ਬ੍ਰਹਮਪੁੱਤਰ ਨਦੀ ਦੇ ਉੱਤੇ ਦੁਨੀਆ ਦਾ ਸਭ ਤੋਂ ਵੱਡਾ ਡੈਮ ਬਣਾ ਕੇ ਚੀਨ ਇੱਕ ਵਾਰ ਫਿਰ ਤੋਂ ਭਾਰਤ ਦੇ ਲਈ ਨਵੀਂ ਤੇ ਵੱਡੀ ਵਿਪਤਾ ਖੜ੍ਹੀ ਕਰਨ ਦੀ ਤਿਆਰੀ ਕਰ ਰਿਹਾ ਹੈ। ਇੱਕ ਪਾਸੇ ਭਾਰਤ ਦਾ ਚੀਨ ਦੇ ਨਾਲ ਪਹਿਲਾਂ ਹੀ ਹੱਦਬੰਦੀ ਨੂੰ ਲੈ ਕੇ ਰੌਲਾ ਚੱਲਦਾ ਰਹਿੰਦਾ ਹੈ। ਲੰਮੇ ਸਮੇਂ ਤੋਂ ਅਰੁਣਾਚਲ ਪ੍ਰਦੇਸ਼ ਉੱਤੇ ਚੀਨ ਆਪਣਾ ਦਾਅਵਾ ਠੋਕਦਾ ਆ ਰਿਹਾ ਹੈ। ਕਦੇ ਲਦਾਖ 'ਚ ਚੀਨ ਦੇ ਫੌਜੀ ਭਾਰਤ ਦੇ ਫੌਜੀਆਂ ਨਾਲ ਲੜ ਪੈਂਦੇ ਨੇ ਤੇ ਹੁਣ ਭਾਰਤ ਦੀ ਸਰਹੱਦ ਦੇ ਨੇੜੇ ਦੁਨੀਆ ਦਾ ਸਭ ਤੋਂ ਵੱਡਾ ਡੈਮ ਬਣਾ ਕੇ ਚੀਨ ਨੇ ਭਾਰਤ ਦੀਆਂ ਚਿੰਤਾਵਾਂ ਦੇ ਵਿੱਚ ਹੋਰ ਵੀ ਵਾਧਾ ਕਰ ਦਿੱਤਾ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਚਿੰਤਾਵਾਂ ਦੇ ਵਿੱਚ ਉਹ ਵਾਧਾ ਕਰਨਾ ਚਾਹੁੰਦਾ ਹੈ। ਇੱਕ ਪਾਸੇ ਚੀਨ ਇਸ ਡੈਮ ਨੂੰ ਪ੍ਰੋਜੈਕਟ ਆਫ the sanctuary ਆਖ ਕੇ ਇਹ ਡੈਮ ਨੂੰ ਬਣਾਉਣਾ ਆਪਣਾ ਅਧਿਕਾਰ ਦੱਸਦਾ ਹੈ ਤੇ ਦੂਜੇ ਪਾਸੇ ਭਾਰਤ ਇਹ ਡੈਮ ਨੂੰ ਵਾਟਰ ਬੰਬ ਦੱਸ ਕੇ ਆਪਣੀ ਹੋਂਦ ਦੇ ਲਈ ਖਤਰਾ ਦੱਸ ਰਿਹਾ। THE KHALAS TV ਵੇਖ ਰਹੇ ਦੇਸ਼ ਦੁਨੀਆ ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ। ਸਾਡੇ ਸਾਥੀ ਇਸ਼ਵਿੰਦਰ ਸਿੰਘ ਦਾਖਾ ਦੇ ਵੱਲੋਂ ਤਿਆਰ ਕੀਤੀ ਇੱਕ ਹੋਰ ਖਾਸ ਰਿਪੋਰਟ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਹਾਜ਼ਰ ਹੋਏ ਹਾਂ। ਲੰਘੀ 19 ਜੁਲਾਈ ਨੂੰ ਚੀਨ ਨੇ ਤਿੱਬਤ ਦੇ ਮੇਡੋਗ ਕਾਉਂਟੀ ਦੇ ਵਿੱਚੋਂ ਲੰਘਦੀ ਯਾਰਲੁੰਗ ਸਾਂਗਪੋ ਨਦੀ ਦੇ ਉੱਤੇ ਦੁਨੀਆ ਦਾ ਸਭ ਤੋਂ ਵੱਡਾ ਡੈਮ ਬਣਾਉਣਾ ਸ਼ੁਰੂ ਕਰ ਦਿੱਤਾ ਹੈ, ਜਿਨੇ ਭਾਰਤ ਤੇ ਬੰਗਲਾਦੇਸ਼ ਇਹਨਾਂ ਮੁਲਕਾਂ ਦੇ ਵਿਚਕਾਰ ਮਹੱਤਵਪੂਰਨ ਚਿੰਤਾਵਾਂ ਪੈਦਾ ਕਰ ਦਿੱਤੀਆਂ ਨੇ। ਲਗਭਗ 167 ਬਿਲੀਅਨ ਅਮਰੀਕੀ ਡਾਲਰ ਦੀ ਲਾਗਤ ਦੇ ਨਾਲ ਬਣਨ ਵਾਲੇ ਡੈਮ ਤੋਂ 300 ਬਿਲੀਅਨ ਕਿਲੋਵਾਟ ਆਰ ਬਿਜਲੀ ਪੈਦਾ ਕੀਤੀ ਜਾ ਸਕੇਗੀ, ਜੋ ਕਿ ਦੁਨੀਆ ਦੇ ਹੁਣ ਤੱਕ ਦੇ ਸਭ ਤੋਂ ਵੱਡੇ ਡੈਮ ਚੀਨ ਦੇ 3 ਗੋਰਜ ਡੈਮ ਤੋਂ ਵੀ 3 ਗੁਣਾ ਜ਼ਿਆਦਾ ਹੈ। ਬ੍ਰਹਮਪੁੱਤਰ ਨਦੀ ਜਦੋਂ ਚੀਨ ਦੇ ਵਿੱਚ ਵਹਿੰਦੀ ਹੈ ਤਾਂ ਉੱਥੇ ਇਹਨੂੰ ਯਾਰਲੁੰਗ ਸਾਂਗਪੋ ਕਹਿੰਦੇ ਹੈ, ਤੇ ਜਦੋਂ ਇਹ ਤਿੱਬਤ ਦੇ ਕੋਲੋਂ ਲੰਘਦੀ ਹੋਈ ਭਾਰਤ ਦੇ ਵਿੱਚ ਦਾਖਲ ਹੋਣ ਲੱਗਦੀ ਹੈ ਤਾਂ ਇੱਕ ਤਿੱਖਾ ਮੋੜ ਕੱਟਦੀ ਹੈ, ਜਿਹਨੂੰ ਗ੍ਰੇਟ ਬੈਂਡ ਕਿਹਾ ਜਾਂਦਾ ਹੈ, ਤੇ ਇਸੇ ਗ੍ਰੇਟ ਬੈਂਡ ਦੇ ਉੱਤੇ ਚੀਨ ਇਹ ਡੈਮ ਬਣਾ ਰਿਹਾ। Motuo hydropower station ਨਾਮ ਦੇ ਇਸ ਪ੍ਰੋਜੈਕਟ ਨੂੰ ਦਸੰਬਰ 2024 ਦੇ ਵਿੱਚ ਚੀਨੀ ਸਰਕਾਰ ਨੇ ਮਨਜ਼ੂਰ ਕੀਤਾ ਸੀ। ਹੁਣ ਆਪਾਂ ਵੇਖਦੇ ਹਾਂ ਕਿ ਇਹ ਡੈਮ ਦੇ ਬਣਨ ਦੇ ਨਾਲ ਭਾਰਤ ਨੂੰ ਕੀ ਖਤਰਾ ਹੈ। ਇਸ ਡੈਮ ਨੂੰ ਲੈ ਕੇ ਭਾਰਤ ਦੀ ਸਭ ਤੋਂ ਵੱਡੀ ਚਿੰਤਾ ਇਹ ਹੈ ਕਿ ਚੀਨ ਇਸ ਡੈਮ ਦੇ ਨਾਲ ਬ੍ਰਹਮਪੁੱਤਰ ਨਦੀ ਦੇ ਵਹਾਅ ਨੂੰ ਕੰਟਰੋਲ ਕਰ ਸਕਦਾ ਹੈ। ਜੇ ਚੀਨ ਇਸ ਪਾਣੀ ਨੂੰ ਰੋਕ ਲੈਂਦਾ ਹੈ ਜਾਂ ਫਿਰ ਇਹਦੇ ਵਹਾਅ ਨੂੰ ਮੋੜ ਕੇ ਆਪਣੇ ਹੋਰ ਸੂਬਿਆਂ ਨੂੰ ਦਿੰਦਾ ਹੈ ਤਾਂ ਭਾਰਤ ਤੇ ਬੰਗਲਾਦੇਸ਼ ਦੇ ਵਿੱਚ ਸੋਕੇ ਵਰਗੇ ਹਾਲਾਤ ਪੈਦਾ ਹੋ ਸਕਦੇ ਨੇ, ਤੇ ਜੇਕਰ ਚੀਨ ਇੱਕਦਮ ਸਾਰਾ ਪਾਣੀ ਛੱਡ ਦਿੰਦਾ ਹੈ ਤਾਂ ਫਿਰ ਭਾਰਤ ਦੇ ਕਈ ਸੂਬਿਆਂ ਜਿਵੇਂ ਕਿ ਅਰੁਣਾਚਲ ਪ੍ਰਦੇਸ਼, ਆਸਮ, ਮੇਘਾਲਿਆ, ਨਾਗਾਲੈਂਡ, ਮਨੀਪੁਰ ਤੇ ਪੱਛਮੀ ਬੰਗਾਲ ਦੇ ਵਿੱਚ ਵੱਡੇ ਹੜ੍ਹਾਂ ਦਾ ਖਤਰਾ ਪੈਦਾ ਹੋ ਸਕਦਾ ਹੈ। ਇਸ ਤੋਂ ਇਲਾਵਾ ਖੇਤੀਬਾੜੀ, ਪੀਣ ਵਾਲੇ ਪਾਣੀ ਦੇ ਨਾਲ-ਨਾਲ ਲੱਖਾਂ ਲੋਕਾਂ ਦੀ ਰੋਜੀ ਰੋਟੀ ਪ੍ਰਭਾਵਿਤ ਹੋਣ ਦਾ ਵੀ ਖਤਰਾ ਹੈ, ਕਿਉਂਕਿ ਨਦੀ ਆਪਣੇ ਨਾਲ ਬਹੁਤ ਸਾਰੇ ਉਪਜਾਊ ਤੱਤ ਵਹਾ ਕੇ ਲੈ ਕੇ ਆਉਂਦੀ ਹੈ ਤੇ ਇਸ ਦੇ ਵਹਾਅ ਦੇ ਵਿੱਚ ਰੁਕਾਵਟ ਆਉਣ ਦੇ ਨਾਲ ਮਿੱਟੀ ਦੀ ਉਪਜਾਊ ਸ਼ਕਤੀ ਘੱਟ ਹੋ ਸਕਦੀ ਹੈ ਤੇ ਬ੍ਰਹਮਪੁੱਤਰ ਦੀ ਜੀਵ ਵਿਭਿੰਨਤਾ ਜਿਵੇਂ ਕਿ ਮੱਛੀਆਂ ਤੇ ਹੋਰ ਪਾਣੀ ਵਾਲੇ ਜੀਵ ਖਤਮ ਹੋ ਸਕਦੇ ਹੈ।
ਜੀਓਪੋਲਿਟਿਕਸ ਦੇ ਮਾਹਿਰਾਂ ਦੇ ਮੁਤਾਬਕ ਭਾਰਤ ਤੇ ਚੀਨ ਦੇ ਵਿਚਕਾਰ ਪਾਣੀ ਦੀ ਵੰਡ ਨੂੰ ਲੈ ਕੇ ਕੋਈ ਵਿਆਪਕ ਸੰਧੀ ਜਾਂ ਫਿਰ ਸਮਝੌਤਾ ਨਾ ਹੋਣ ਕਰਕੇ ਵੀ ਚੀਨ ਨੂੰ, ਜਿਹੜਾ ਚੀਨ ਹੈ, ਚੀਨ ਤੋਂ ਇਸ ਗੱਲ ਦੀ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਕਿ ਉਹ ਭਾਰਤ ਅਤੇ ਬੰਗਲਾਦੇਸ਼ ਦੇ ਨਾਲ ਪਾਣੀ ਦੇ ਮਸਲੇ ਉੱਤੇ ਕੋਈ ਇਨਸਾਫ ਕਰੇਗਾ। ਸਿੱਧੀ ਜਿਹੀ ਗੱਲ ਹੈ, ਜਿਹਦੇ ਕਰਕੇ ਭਾਰਤ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇਸੇ ਬ੍ਰਹਮਪੁੱਤਰ ਨਦੀ, ਜਿਹਨੂੰ ਸਿਆਂਗ ਵੀ ਕਹਿੰਦੇ ਆ, ਤੇ ਇਸ ਦੇ ਉੱਤੇ 11,000 ਮੈਗਾਵਾਟ ਸਮਰੱਥਾ ਵਾਲਾ ਇੱਕ ਡੈਮ ਬਣਾਉਣ ਦੀ ਯੋਜਨਾ ਬਣਾ ਰਿਹਾ ਹੈ, ਤਾਂ ਜੋ ਹੜ੍ਹਾਂ ਦੇ ਖਤਰੇ ਨੂੰ ਘਟਾਇਆ ਜਾ ਸਕੇ ਤੇ ਪਾਣੀ ਦੇ ਹੱਕਾਂ ਨੂੰ ਸੁਰੱਖਿਅਤ ਕੀਤਾ ਜਾ ਸਕੇ। ਭਾਰਤ ਦੀ ਚਿੰਤਾ ਇਸ ਕਰਕੇ ਵੀ ਜਾਇਜ਼ ਹੈ ਕਿਉਂਕਿ ਚੀਨ 1997 ਦੇ UN convention ਨੂੰ ਨਹੀਂ ਮੰਨਦਾ ਹੈ, ਜਿਹਦੇ ਰਾਹੀਂ ਦੋ ਜਾਂ ਵੱਧ ਮੁਲਕਾਂ ਵਿਚਾਲੇ ਵਹਿਣ ਵਾਲੇ ਜਲ ਸਰੋਤਾਂ, ਉਹਨਾਂ ਦੀਆਂ ਸਹਾਇਕ ਨਦੀਆਂ ਦੀ ਵਰਤੋਂ, ਸੁਰੱਖਿਆ, ਸੰਭਾਲ ਅਤੇ ਪ੍ਰਬੰਧ ਕੀਤਾ ਜਾਂਦਾ ਹੈ। ਚੀਨ ਨੇ ਇਸ ਸੰਧੀ ਦੇ ਉੱਤੇ ਦਸਤਖਤ ਨਹੀਂ ਕੀਤੇ ਸੀ। ਇਸ ਤੋਂ ਇਲਾਵਾ ਇਹ ਡੈਮ ਹਿਮਾਲਿਆ ਦੇ ਭੁਚਾਲ ਵਾਲੇ ਖੇਤਰ ਦੇ ਵਿੱਚ ਬਣ ਰਿਹਾ ਹੈ। ਭਾਰਤ ਦੀ ਇਹ ਚਿੰਤਾ ਹੈ ਕਿ ਭੁਚਾਲ ਦੇ ਨਾਲ ਡੈਮ ਟੁੱਟਣ ਦਾ ਖਤਰਾ ਅਤੇ ਵੱਡੀ ਤਬਾਹੀ ਦੀ ਸੰਭਾਵਨਾ ਵੱਧ ਸਕਦੀ ਹੈ। ਇਹ ਡੈਮ ਭਾਰਤ ਚੀਨ ਸਰਹੱਦ ਦੇ ਨੇੜੇ ਹੋਣ ਕਰਕੇ ਭਾਰਤ ਨੂੰ ਇਹ ਵੀ ਲੱਗਦਾ ਹੈ ਕਿ ਚੀਨ ਦੋਨਾਂ ਮੁਲਕਾਂ ਦੇ ਵਿਚਾਲੇ ਵਿਵਾਦਿਤ ਖੇਤਰ ਦੇ ਵਿੱਚ ਆਪਣੀ ਤਾਕਤ ਵਧਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਹਦੇ ਨਾਲ ਦੋਨਾਂ ਮੁਲਕਾਂ ਦੇ ਵਿਚਕਾਰ ਰਣਨੀਤਿਕ ਤਣਾਅ ਵੱਧ ਸਕਦਾ ਹੈ। ਅਰੁਣਾਚਲ ਪ੍ਰਦੇਸ਼ ਦੇ ਮੁੱਖ ਮੰਤਰੀ pema khandu ਨੇ ਚੀਨ ਦੇ ਡੈਮ ਨੂੰ ਵਾਟਰ ਬੰਬ ਅਤੇ ਜ਼ਿੰਦਗੀ ਦੇ ਲਈ ਖਤਰਾ ਕਰਾਰ ਦਿੱਤਾ ਹੈ। ਖੰਡੂ ਨੇ ਆਖਿਆ ਹੈ ਕਿ ਚੀਨ ਅੰਤਰਰਾਸ਼ਟਰੀ ਜਲ ਸੰਧੀ ਦਾ ਹਿੱਸਾ ਨਹੀਂ ਹੈ, ਜਿਸ ਕਰਕੇ ਉਹ ਪਾਣੀ ਦੇ ਵਹਾਅ ਨੂੰ ਕੰਟਰੋਲ ਕਰ ਸਕਦਾ ਹੈ, ਜਿਹਦੇ ਨਾਲ ਉਹ ਸਿਆਂਗ ਅਤੇ ਬ੍ਰਹਮਪੁੱਤਰ ਨਦੀਆਂ ਜਾਂ ਤਾਂ ਸੁਕਾ ਸਕਦਾ ਹੈ ਜਾਂ ਫਿਰ ਉਹਨਾਂ ਦੇ ਵਿੱਚ ਹੜ੍ਹ ਲਿਆ ਸਕਦਾ ਹੈ। ਇਹਦੇ ਨਾਲ ਅਰੁਣਾਚਲ ਪ੍ਰਦੇਸ਼ ਦੇ ਆਦਿ ਕਬੀਲੇ ਤੇ ਅਸਮ ਦੇ ਲੋਕਾਂ ਦੀ ਜ਼ਿੰਦਗੀ, ਜਾਇਦਾਦ, ਇਹਨਾਂ ਨੂੰ ਖਤਰਾ ਹੈ, ਉਹਨਾਂ ਦੀ ਜ਼ਮੀਨ ਨੂੰ ਵੀ ਖਤਰਾ ਹੈ। ਆਸਟ੍ਰੇਲੀਆ ਦੇ ਲੋਵੀ ਇੰਸਟੀਚਿਊਟ ਦੇ 2020 ਦੀ ਰਿਪੋਰਟ ਦੇ ਮੁਤਾਬਕ ਇਹ ਡੈਮ ਭਾਰਤ ਦੀ ਅਰਥ ਵਿਵਸਥਾ ਦੀ ਸੰਘੀ ਨੂੰ ਨੱਪ ਸਕਦਾ ਹੈ। ਰਿਪੋਰਟ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਚੀਨ ਦਾ ਨਦੀਆਂ ਉੱਤੇ ਕੰਟਰੋਲ ਭਾਰਤ ਦੀ ਪਾਣੀ ਸੁਰੱਖਿਆ ਤੇ ਖੇਤਰੀ ਸਥਿਰਤਾ ਦੇ ਲਈ ਵੱਡਾ ਖਤਰਾ ਹੈ। ਇਸ ਡੈਮ ਦੇ ਬਾਰੇ ਇੱਕ ਚਰਚਾ ਇਹ ਵੀ ਹੈ, ਇਹ ਵੀ ਚਰਚਾ ਹੈ ਕਿ ਇਹ ਧਰਤੀ ਦੀ ਗਤੀ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ, ਜਿਹਦੇ ਨਾਲ ਸਮੇਂ ਦੇ ਵਿੱਚ ਵੀ ਫਰਕ ਪੈ ਸਕਦਾ ਹੈ। ਪਰ ਜਨਵਰੀ 2025 ਦੇ ਵਿੱਚ ਨਾਸਾ ਦੀ ਇੱਕ ਰਿਪੋਰਟ ਨੇ ਇਸ ਦਾਅਵੇ ਨੂੰ ਰੱਦ ਕਰ ਦਿੱਤਾ ਸੀ। ਰਿਪੋਰਟ ਦੇ ਮੁਤਾਬਿਕ ਹੁਣ ਤੱਕ ਦੇ ਦੁਨੀਆ ਦੇ ਸਭ ਤੋਂ ਵੱਡੇ ਚੀਨ ਦੇ 3 ਗੋਰਜਸ ਡੈਮ ਨੇ ਧਰਤੀ ਦੀ ਗਤੀ ਦੇ ਉੱਤੇ ਪ੍ਰਭਾਵ ਪਾਇਆ, ਪਰ ਉਹ ਨਾਮਾਤਰ ਪ੍ਰਭਾਵ ਹੈ, ਜਿਹਦੇ ਨਾਲ ਧਰਤੀ ਦਾ ਇੱਕ ਦਿਨ 0.06 ਮਾਈਕਰੋ ਸਕਿੰਟਾਂ ਦੇ ਲਈ ਪ੍ਰਭਾਵਿਤ ਹੁੰਦਾ ਹੈ। ਬ੍ਰਹਮਪੁੱਤਰ ਨਦੀ ਵਾਲਾ ਡੈਮ, ਜੋ 3 ਗੋਰਜਸ ਡੈਮ ਦੇ ਨਾਲੋਂ 3 ਗੁਣਾ ਵੱਡਾ ਏ, ਉਹ ਪਹਿਲਾਂ ਨਾਲੋਂ ਧਰਤੀ ਦੀ ਗਤੀ ਉੱਤੇ ਥੋੜਾ ਪ੍ਰਭਾਵ ਤਾਂ ਪਾਵੇਗਾ, ਪਰ ਇਹ ਵੀ ਨਾ ਮਾਤਰ ਹੀ ਹੋਣਾ ਹੈ। ਚੀਨ ਦੀ ਸਰਕਾਰ ਦਾ ਕਹਿਣਾ ਹੈ ਕਿ 2030 ਤੱਕ ਪੂਰਾ ਹੋਣ ਵਾਲਾ ਇਹ ਡੈਮ ਇੱਕ ਸਦੀ ਦਾ, ਇਹ ਸਦੀ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ।
ਚੀਨੀ ਪ੍ਰੀਮੀਅਰ ਲੀ ਕਿਆਂਗ ਨੇ 19 ਜੁਲਾਈ 2025 ਨੂੰ ਉਦਘਾਟਨੀ ਸਮਾਰੋਹ ਦੇ ਵਿੱਚ ਆਖਿਆ ਕਿ ਇਹ ਪ੍ਰੋਜੈਕਟ ਵਾਤਾਵਰਣ ਸੁਰੱਖਿਆ ਨੂੰ ਤਰਜੀਹ ਦੇਵੇਗਾ ਤੇ ਤਿੱਬਤ ਦੇ ਵਿੱਚ ਆਰਥਿਕ ਵਿਕਾਸ ਨੂੰ ਹੱਲਾਸ਼ੇਰੀ ਦੇਵੇਗਾ। ਮੀਡੀਆ ਰਿਪੋਰਟਾਂ ਦੇ ਮੁਤਾਬਕ ਚੀਨ ਦਾ ਦਾਅਵਾ ਹੈ ਕਿ ਇਹ run for the river dam ਹੈ, ਜੋ ਪਾਣੀ ਨੂੰ ਜ਼ਿਆਦਾ ਰੋਕੇਗਾ ਨਹੀਂ ਅਤੇ ਇਹਦੇ ਨਾਲ ਹੇਠਲੇ ਮੁਲਕਾਂ, ਭਾਵ ਕਿ ਬੰਗਲਾਦੇਸ਼ ਅਤੇ ਭਾਰਤ ਦੇ ਉੱਤੇ ਮਾੜਾ ਅਸਰ ਕੋਈ ਵੀ ਨਹੀਂ ਪਏਗਾ। ਚੀਨੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਇਹ ਪ੍ਰੋਜੈਕਟ ਚੀਨ ਦੇ ਅਧਿਕਾਰ ਖੇਤਰ ਦੇ ਵਿੱਚ ਹੈ ਤੇ ਹੜ੍ਹਾਂ ਦੀ ਰੋਕਥਾਮ ਤੇ ਕੁਦਰਤੀ ਆਫਤਾਂ ਦੇ ਨਾਲ ਨਜਿੱਠਣ ਦੇ ਲਈ ਫਾਇਦੇਮੰਦ ਹੈ। ਇਹਦੇ ਨਾਲ ਹੀ ਚੀਨ ਨੇ ਭਾਰਤ ਦੇ ਨਾਲ ਸੂਚਨਾ ਸਾਂਝੀ ਕਰਨ ਅਤੇ ਸਹਿਯੋਗ ਕਰਨ ਦਾ ਵੀ ਭਰੋਸਾ ਦਿੱਤਾ ਹੈ, ਪਰ ਮੌਜੂਦਾ ਜਾਣਕਾਰੀ ਮੁਤਾਬਕ ਅਜੇ ਤੱਕ ਇਸ ਬਾਰੇ ਕੋਈ ਵੇਰਵੇ ਜਾਂ ਵਾਤਾਵਰਣ ਉੱਤੇ ਪੈਣ ਵਾਲੇ ਅਸਰ ਸੰਬੰਧੀ ਕੋਈ ਰਿਪੋਰਟ ਜਨਤਕ ਨਹੀਂ ਕੀਤੀ ਗਈ ਹੈ। ਚੀਨ ਦੇ ਉੱਤੇ ਭਰੋਸਾ ਕਰਨਾ ਇਸ ਲਈ ਵੀ ਮੁਸ਼ਕਲ ਹੈ ਕਿਉਂਕਿ ਚੀਨ ਪਹਿਲਾਂ ਹੀ ਭਾਰਤ ਦੇ ਅਰੁਣਾਚਲ ਪ੍ਰਦੇਸ਼ ਦੇ ਉੱਤੇ ਆਪਣਾ ਹੱਕ ਜਤਾਉਂਦਾ ਰਹਿੰਦਾ ਹੈ ਤੇ ਉਹਨੂੰ ਚੀਨ ਦਾ ਹਿੱਸਾ ਦੱਸਦਾ ਹੈ। ਸਮੇਂ-ਸਮੇਂ ਤੇ ਪ੍ਰਕਾਸ਼ਿਤ ਹੋਈਆਂ ਰਿਪੋਰਟਾਂ ਦੇ ਵਿੱਚ ਇਹ ਵੀ ਸਾਬਤ ਹੋਇਆ ਹੈ ਕਿ ਚੀਨ ਦੇ ਵੱਲੋਂ ਮਿਕੋਂਗ ਨਦੀ ਉੱਤੇ ਬਣਾਏ ਡੈਮਾਂ ਕਰਕੇ ਲਾਓਸ, ਥਾਈਲੈਂਡ, ਕੰਬੋਡੀਆ ਤੇ ਵੀਅਤਨਾਮ ਮੁਲਕਾਂ ਦੇ ਵਿੱਚ ਹੜ੍ਹ ਅਤੇ ਸੋਕੇ ਵਰਗੇ ਹਾਲਾਤ ਪੈਦਾ ਹੋਏ, ਜਿਸ ਕਰਕੇ ਉੱਥੇ ਦੀ ਖੇਤੀਬਾੜੀ ਤੇ ਮੱਛੀ ਪਾਲਣ ਦੇ ਧੰਦੇ ਵੀ ਪ੍ਰਭਾਵਿਤ ਹੋਏ ਨੇ। ਸਿਆਸੀ ਮਾਹਿਰਾਂ ਦਾ ਇਹ ਵੀ ਮੰਨਣਾ ਹੈ ਕਿ ਜਿਵੇਂ ਭਾਰਤ ਨੇ ਪਹਿਲਗਾਮ ਘਟਨਾ ਤੋਂ ਬਾਅਦ ਪਾਕਿਸਤਾਨ ਦੇ ਨਾਲ ਪਾਣੀਆਂ ਦੀ ਵੰਡ ਨੂੰ ਲੈ ਕੇ ਕੀਤੀ ਸਿੰਧੂ ਜਲ ਸੰਧੀ ਨੂੰ ਮੁਅੱਤਲ ਕਰ ਦਿੱਤਾ ਸੀ, ਤਾਂ ਠੀਕ ਉਸੇ ਤਰ੍ਹਾਂ ਚੀਨ ਪਾਕਿਸਤਾਨ ਦਾ ਨੇੜਲਾ ਮਿੱਤਰ ਹੋਣ ਕਰਕੇ, ਕਰੀਬੀ ਹੋਣ ਕਰਕੇ ਇਸ ਡੈਮ ਨੂੰ ਇੱਕ ਹਥਿਆਰ ਵਜੋਂ ਵਰਤ ਸਕਦਾ ਹੈ ਤੇ ਭਾਰਤ ਦੇ ਉੱਤੇ ਪਾਕਿਸਤਾਨ ਦੇ ਨਾਲ ਨਰਮਾਈ ਵਰਤਣ ਦੇ ਲਈ ਦਬਾਅ ਪਾ ਸਕਦਾ ਹੈ। ਸਮੇਂ-ਸਮੇਂ ਤੇ ਚੀਨ ਦੇ ਨਾਲ ਮੀਟਿੰਗਾਂ ਕਰਕੇ ਭਾਰਤ ਸਰਕਾਰ ਨੇ ਡੈਮ ਦੇ ਪ੍ਰਤੀ ਆਪਣੀਆਂ ਚਿੰਤਾਵਾਂ ਜ਼ਰੂਰ ਵਿਅਕਤ ਕੀਤੀਆਂ ਨੇ, ਪਰ ਇਹਦੇ ਨਿਰਮਾਣ ਨੂੰ ਸਿੱਧੇ ਤੌਰ ਦੇ ਉੱਤੇ ਕਦੇ ਵੀ ਚੈਲੰਜ ਨਹੀਂ ਕੀਤਾ ਗਿਆ, ਜਿਸ ਕਰਕੇ ਭਾਰਤ ਦੀਆਂ ਵਿਰੋਧੀ ਪਾਰਟੀਆਂ ਕੇਂਦਰ ਸਰਕਾਰ ਦੀ ਆਲੋਚਨਾ ਕਰਦੀਆਂ ਰਹਿੰਦੀਆਂ ਨੇ। ਇਸ ਤੋਂ ਇਲਾਵਾ 2020 ਅਤੇ 2021 ਦੇ ਦਰਮਿਆਨ ਚੀਨ ਦੇ ਵੱਲੋਂ ਲਦਾਖ ਦੇ ਵਿੱਚ ਭਾਰਤ ਦੀ 4000 ਸਕੁਏਅਰ ਕਿਲੋਮੀਟਰ ਜ਼ਮੀਨ ਦੱਬੇ ਜਾਣ ਦੇ ਉੱਤੇ ਵੀ ਕਾਂਗਰਸ ਸਮੇਤ ਵਿਰੋਧੀ ਪਾਰਟੀਆਂ ਸਰਕਾਰ ਤੋਂ ਜਵਾਬ ਮੰਗਦੀਆਂ ਰਹੀਆਂ ਨੇ ਕਿ ਆਖਿਰਕਾਰ ਸਰਕਾਰ ਦੀ ਕੀ ਮਜਬੂਰੀ ਹੈ, ਕਿਉਂ ਸਰਕਾਰ ਚੀਨ ਦੇ ਮੂਹਰੇ ਗੋਡੇ ਟੇਕ ਕੇ ਬੈਠੀ ਹੋਈ ਹੈ। ਪਰ ਕੇਂਦਰ ਸਰਕਾਰ ਨੇ ਹਮੇਸ਼ਾ ਵਿਰੋਧੀਆਂ ਦੇ ਇਹਨਾਂ ਦਾਅਵਿਆਂ ਨੂੰ ਨਕਾਰਿਆ ਹੀ ਹੈ। ਖੈਰ, ਹੁਣ ਵੇਖਣਾ ਹੋਵੇਗਾ ਕਿ ਚੀਨ ਆਪਣੇ ਬਿਆਨ ਦੇ ਮੁਤਾਬਕ ਹੇਠਲੇ ਮੁਲਕਾਂ, ਭਾਵ ਕਿ ਭਾਰਤ ਅਤੇ ਬੰਗਲਾਦੇਸ਼ ਦਾ ਖਿਆਲ ਰੱਖੇਗਾ, ਉਹਨਾਂ ਨੂੰ ਬਰਾਬਰ ਪਾਣੀ ਦੇਵੇਗਾ ਜਾਂ ਫਿਰ ਡੈਮ ਨੂੰ ਰਣਨੀਤਿਕ ਤੌਰ ਦੇ ਉੱਤੇ ਇੱਕ ਹਥਿਆਰ ਦੇ ਵਜੋਂ ਵਰਤੇਗਾ। ਚੀਨ ਦਾ ਅੰਤਰਰਾਸ਼ਟਰੀ ਜਲ ਸੰਧੀਆਂ ਨੂੰ ਨਾ ਮੰਨਣਾ ਤੇ ਅਰੁਣਾਚਲ ਪ੍ਰਦੇਸ਼ ਉੱਤੇ ਵਾਰ-ਵਾਰ ਆਪਣਾ ਦਾਅਵਾ ਕਰਨਾ ਉਹਦੀਆਂ ਨੀਅਤਾਂ ਦੇ ਉੱਤੇ ਸਵਾਲ ਖੜੇ ਕਰਦਾ ਹੈ। ਇਸ ਲਈ ਹੀ ਸਿਆਸੀ ਮਾਹਿਰ ਦੱਸਦੇ ਹੈ ਕਿ ਅੰਤਰਰਾਸ਼ਟਰੀ ਸਹਿਯੋਗ ਤੇ ਸਾਂਝੀ ਰਣਨੀਤੀ ਹੀ ਇਸ ਮੁਸੀਬਤ ਦਾ ਕੋਈ ਨਾ ਕੋਈ ਹੱਲ ਕੱਢ ਸਕਦੀ ਹੈ। ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਦੁਬਾਰਾ ਫਿਰ ਮੁਲਾਕਾਤ ਹੋਏਗੀ ਇੱਕ ਹੋਰ ਖਾਸ ਰਿਪੋਰਟ ਲੈ ਕੇ। ਤਦ ਤੱਕ ਦੇ ਲਈ ਵੇਖਦੇ ਰਹੋ THE KHALAS TV। ਬਹੁਤ ਬਹੁਤ ਧੰਨਵਾਦ।